ਬਹਿਮਨ ਦੀਵਾਨਾ ਜੀ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਆਪਣਾ
ਉਨਾਸੀ ਸੱਤ ਤੇਤੀ ਬਾਰਾਂ ਪੰਜ ਚੌਂਤੀ ਵੀਰੇ।
ਇੱਕ ਵਾਰੀ ਦੁਬਾਰਾ। ਸੂਰੇ ਵਾਲਾ ਜੀ, ਜ਼ਿਲ੍ਹਾ ਮੁਕਤਸਰ।
ਹਾਂਜੀ।
ਬੁੜੀ ਦੇ ਨਾਲ
ਜਾਨਵਰ ਹੈਗੇ, ਜੇ ਕਿਸੇ ਵੀਰ ਨੂੰ ਕੋਈ ਵੀ ਹੋਰ ਜਾਨਵਰ ਚਾਹੀਦੇ ਹੋਣ ਆਪਾਂ ਵੀਰੇ ਦੇ ਦਿਆਂਗੇ ਤੇ ਡਿਲੀਵਰੀ ਆਪਣੀ ਵਾਪਸ ਵਾਲਾ ਵੀਰੇ। ਤਿਰਾਸੀ ਛੇ ਸੌ ਦੋ ਸਤੱਤਰ ਤਿੰਨ ਸਤਾਨਵੇਂ।
ਠੀਕ ਹੈ ਬਾਈ, ਧੰਨਵਾਦ।
ਠੀਕ।
ਹਾਂਜੀ ਭਰਾਵੋ, ਇਸ ਵੀਡੀਓ ਦੇ ਵਿੱਚ ਸਾਰੇ ਜਾਨਵਰਾਂ ਬਾਰੇ ਜਾਣਕਾਰੀ ਦਿੱਤੀ ਹੈ, ਸਾਰੇ ਵੀਰਾਂ ਦੇ ਨੰਬਰ ਦਿੱਤੇ ਆ ਜੀ। ਵੀਡੀਓ ਨੂੰ ਅਖੀਰ ਤੱਕ ਵੇਖ ਲਿਓ, ਬਹੁਤ ਖਾਸ ਵੀਡੀਓ ਹੋਣ ਵਾਲੀ ਹੈ।
ਭਰਾਵੋ ਨੁਕਰੀ ਸੰਧੂ ਸਟੱਡ ਫਾਰਮ ਘੋੜੀਆਂ ਕ੍ਰਾਸ ਕਰਵਾਉਣ ਲਈ ਸੰਪਰਕ ਕਰੋ ਜਰਨੈਲ ਸਿੰਘ ਅਠਾਨਵੇਂ ਇੱਕ ਉਨਾਹਠ ਅਠਾਨਵੇਂ ਨੌ ਸੌ। ਬਹਿਮਣ ਦੀਵਾਨਾ ਪਿੰਡ ਤੋਂ ਆਏ ਆ ਭਰਾਵੋ ਇਹ ਵੀਰ।
ਕਿਹੜਾ ਪਿੰਡ ਆ ਬਾਈ ਜੀ?
ਮੇਰਾ ਪਿੰਡ ਬਹਿਮਨ ਦੀਵਾਨਾ ਜੀ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਕਿਹੜੀ ਬਰੀਡ ਆ ਬਾਈ, ਕਿਹੜੀ ਨਸਲ ਤੋਂ ਇਹ?
ਆਪਣੇ ਕੋਲ ਨੁਕਰਾ ਬਰੀਡ ਹੈ ਜੀ ਇਹ, ਅਬੋਹਰ ਵਾਲੇ ਸ਼ੇਰੂ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਦੋ ਦੰਦ ਵਛੇਰਾ ਜੀ ਹਜੇ।
ਦੋ ਦੰਦ ਦਾ ਜੀ।
ਹਾਂਜੀ ਹਾਂਜੀ।
ਕਿੰਨੀ ਉਮਰ ਹੈ ਜੀ?
ਇਹਦੀ ਉਮਰ ਜੀ ਤਿੰਨ ਸਾਲ।
ਠੀਕ ਹੈ ਜੀ। ਕੱਦ ਕਿੰਨਾ ਜੀ?
ਕੱਦ ਸਾਢੇ ਤਰੇਹਠ ਇੰਚ ਹੈ ਜੀ।
ਸਾਢੇ ਤਰੇਹਠ ਜੀ।
ਹਾਂਜੀ।
ਹੋਰ ਵੀ ਜਾਨਵਰ ਹੈਗੇ ਆ ਜੀ ਤੁਹਾਡੇ ਕੋਲ?
ਹਾਂਜੀ, ਹੈਗੇ ਆ ਜੀ ਇੱਕ ਦੋ ਜਾਨਵਰ ਹੋਰ। ਹਾਂਜੀ
ਬਹਿਮਣ ਦੇ ਦੀਵਾਨੇ ਤੁਹਾਡਾ ਮਤਲਬ ਘਰ ਬਾਰ ਉੱਥੇ ਹੀ ਹੈ ਸਾਰਾ?
ਹਾਂਜੀ ਹਾਂਜੀ, ਬਠਿੰਡੇ ਮਲੋਟ ਰੋਡ ਤੇ ਪਹਿਲਾ ਪਿੰਡ ਹੈ ਜੀ ਆਪਣਾ ਬਹਿਮਨ ਦੀਵਾਨਾ ਜੀ।
ਜੇ ਕਿਸੇ ਨੇ ਮਿਲਣਾ ਵੀ ਉੱਥੇ ਆ ਸਕਦਾ। ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ, ਉੱਥੇ ਆ। ਨੰਬਰ ਜੀ ਮੇਰਾ ਚੁਰਾਨਵੇਂ ਛੇ ਸੌ ਇਕੱਤੀ ਜੀ ਇਕੱਤੀ ਸੱਤ ਸੌ ਅਠਾਹਠ ਜੀ।
ਠੀਕ ਹੈ ਜੀ। ਠੀਕ ਹੈ, ਨਾਂ ਕੀ ਹੈ ਜੀ ਤੁਹਾਡਾ?
ਨਾਮ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ।
ਹਾਂਜੀ।
ਠੀਕ ਹੈ ਜੀ। ਰੇਟ ਰੂਟ ਦਾ ਇਹਦਾ ਕਿੰਨਾ ਹੈਗਾ ਜੀ? ਕਿ ਮੌਕੇ ਤੇ ਮੌਕੇ ਤੇ ਕਰ।
ਰੇਟ ਰੂਟ ਦਾ ਕੋਈ ਨਹੀਂ ਜੀ ਹਜੇ। ਹਾਂਜੀ, ਮੌਕੇ ਤੇ ਕਰਾਂਗੇ।
ਠੀਕ ਹੈ ਬਾਈ, ਧੰਨਵਾਦ।
ਠੀਕ ਹੈ ਜੀ, ਠੀਕ। ਹੋਰ ਬਾਈ ਚਾਹ ਪਿਆ ਦੀ।
ਬਸ ਬਾਈ, ਮਿਹਰਬਾਨੀ ਜੀ।
ਉੱਪਰ ਦੀ ਮੁੜਦੇ ਆ ਜਮਾ। ਕੀ ਹਾਲ ਆ ਬਾਈ? ਕਿਹੜਾ ਪਿੰਡ ਆ ਬਾਈ?
ਵੀਰੇ ਆਪਣਾ ਸ਼ੌਕ ਏ।
ਕਿਹੜੀ ਨਸਲ ਆ ਬਾਈ?
ਇਹ ਪਪੀਰੀਅਨ ਆ ਵੀਰੇ।
ਪੀੜੀਆਂ ਜੀ।
ਹਾਂਜੀ।
ਕੀ ਰੇਟ ਆ ਬਾਈ ਜੋੜੇ ਦਾ?
ਪੰਤਾਲੀ ਸੌ ਦਾ ਮੇਲ ਆ ਵੀਰੇ, ਦੋਵੇਂ ਮੇਲ ਹੀ ਆ ਇਹ।
ਉਨਤਾਲੀ ਸੌ ਦਾ।
ਹਾਂਜੀ।
ਠੀਕ ਹੈ ਜੀ। ਤੇ ਨੰਬਰ ਬੋਲਦੇ ਬਾਈ ਆਪਣਾ।
ਉਨਾਸੀ ਸੱਤ ਤੇਤੀ ਬਾਰਾਂ ਪੰਜ ਚੌਂਤੀ ਵੀਰੇ।
ਇੱਕ ਵਾਰੀ ਦੁਬਾਰਾ ਬੋਲ।
ਉਨਾਸੀ ਸੱਤ ਤੇਤੀ ਬਾਰਾਂ ਪੰਜ ਚੌਂਤੀ।
ਠੀਕ ਹੈ ਬਾਈ। ਕੀ ਨਾਂ ਜੀ ਆਪਣਾ?
ਮਨਜਿੰਦਰ ਸਿੰਘ ਜੀ।
ਠੀਕ ਹੈ ਜੀ, ਧੰਨਵਾਦ ਬਾਈ।
ਧੰਨਵਾਦ।
ਲਓ ਭਰਾਵਾ, ਤੁਹਾਨੂੰ ਮੇਲਾ ਸਾਰਾ ਆਪਾਂ ਦਿਖਾਵਾਂਗੇ ਅੱਜ। ਆ ਜਾਂਦੀ ਘੋੜੀ ਨੁਕਰੀ।
ਉਹ ਬੈਠਾ ਜਿਹੜਾ ਪਰੇ ਹੋ ਜਾ।
ਸਰਪੰਚ ਫਾਰਮ। ਕੁੜੀਆਂ ਬਾਈ, ਕੁੜੀਆਂ ਬਹੁਤ ਸ਼ੌਂਕ ਰੱਖਦੀਆਂ ਇੱਥੇ।
ਗੱਡੀ
ਤੇ ਬਹੁਤ ਭਾਰੀ ਮੇਲਾ ਲੱਗਦਾ ਭਰਾਵੋ ਇਹ, ਹਰੇਕ ਸਾਲ ਲੱਗਦਾ ਇਹ ਮੇਲਾ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇੱਕ ਵਾਰੀ ਇਹ ਮੇਲਾ ਤੋਂ ਜ਼ਰੂਰ ਵਿਜ਼ਿਟ ਕਰੋ, ਜੇ ਐਤਕੀ ਨਹੀਂ ਤਾਂ ਆਉਂਦੇ ਸਾਲ ਜ਼ਰੂਰ ਆਇਓ। ਇਹ ਮੇਲਾ ਹਜੇ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਤੱਕ ਚੱਲੂਗਾ ਮੇਲਾ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜ਼ਰੂਰ ਇੱਕ ਵਾਰੀ ਮਾਘੀ ਮੇਲੇ ਤੇ ਆਇਓ ਤੁਸੀਂ। ਦੁਬਾਰਾ ਕੀ ਟਾਈਮ ਹੋ ਗਿਆ? ਬਹੁਤ ਨਸਲਾਂ ਦੇ ਇੱਥੇ ਜਾਨਵਰ ਆਉਂਦੇ ਆ ਭਰਾਵੋ, ਬਹੁਤ ਤਰ੍ਹਾਂ ਤਰ੍ਹਾਂ ਦੇ ਜਾਨਵਰ ਇੱਥੇ ਆਉਂਦੇ ਆ।
ਉਹ ਜਾਨਵਰ ਦੇਖ ਕੇ ਆਉਣਾ।
ਆਹ ਤੁਹਾਨੂੰ ਦਿਖਾਉਣੇ ਉਹਦਾ ਮੁਰਗੇ, ਕੁ- ਕੁੱਤੇ, ਕਤੂਰੇ, ਬਹੁਤ ਜ਼ਿਆਦਾ ਪੰਛੀ ਆ।
ਮੁਰਗਾ ਮੁਰਗੇ ਮੁਰਗੇ ਮੁਰਗੇ
ਵੇਖੀ ਲੈ ਲਿਆ ਦੀ ਪੰਗਾ।
ਆਈ ਮੁਰਗੇ ਮੁਰਗੇ।
ਨੰਬਰ ਦੇਖ ਸਕਦੇ ਹੋ ਭਰਾਵੋ, ਪਚਾਨਵੇਂ ਜ਼ੀਰੋ ਸੋਲਾਂ ਅੱਸੀ ਚਾਰ ਅਠਾਰਾਂ, ਬਰਾੜ ਫਾਰਮ, ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਮੁ- ਮੁਕਤਸਰ ਸਾਹਿਬ ਤੋਂ ਆਏ ਆ ਭਰਾਵੋ। ਆ ਸਾਰੇ ਜਾਨਵਰ ਤੁਸੀਂ ਦੇਖ ਸਕਦੇ ਹੋ, ਆਹ ਨੰਬਰ ਆ।
ਉਹ ਕਹਿੰਦੀ ਹੁੰਦੀ ਆ।
ਉਹ ਮੁੰਡਿਆਂ ਦਾ ਸਾਡੇ ਤਾਂ ਆਹ ਆਹ
ਆ ਪੂਰੀ ਹੁਣ ਮਸਤੀ ਜਾਣਾ ਤੇ ਪੈਂਦੇ ਫੁੰਦੇ ਵੀ ਆ।
ਮਾੜਾ ਮੋਟਾ ਕਰ ਜਾਂਦਾ ਜਵਾਕ ਊਂ ਨਹੀਂ, ਵੈਸੇ ਨਹੀਂ, ਜਿਹੜਾ ਕੋਈ ਡਰਦਾ ਉਹ ਡਰਾਉਂਦਾ ਗਾ, ਊਂ ਨਹੀਂ।
ਉਦਾਂ ਨਹੀਂ ਆ। ਜੇ ਕਈ ਵਾਰ ਗਿੱਜਾ ਮਾਰਨਾ ਫੇਰ ਮਾਰ।
ਸੀਸੂ ਸੀਸੂ।
ਇਹਦਾ ਕੀ ਹਿਸਾਬ ਦਾ ਵਾ? ਛੇ ਹਜ਼ਾਰ ਦਾ ਜੋੜਾ। ਜੋੜਾ ਬੱਚਾ ਕਿੱਦਾਂ ਹੀ
ਆ
ਇਹ ਜੋੜਾ ਦੇ।
ਮਾਮਾ ਕਿੰਨੇ ਸੋਹਣੇ ਆ ਓਏ, ਪਰ ਮਹਿੰਗੇ ਵਾਲੇ ਆ।
ਮੱਛਰਿਆ ਪਿਆ ਪੂਰਾ ਵੀ।
ਇਹ ਕਿਵੇਂ ਥੱਲੋਂ ਬੰਦ ਹੁੰਦਾ?
ਪਚਾਨਵੇਂ ਜ਼ੀਰੋ ਸੋਲਾਂ ਅੱਸੀ ਚਾਰ ਅਠਾਰਾਂ ਭਰਾਵੋ। ਆ ਸਾਰੇ ਜਾਨਵਰ ਤੁਸੀਂ ਲੈ ਸਕਦੇ ਹੋ, ਫੋਨ ਕਰਕੇ ਪੁੱਛ ਸਕਦੇ ਹੋ। ਆਪਣੇ ਆ ਬਾਈ?
ਇਹ ਆਪਣੇ ਅਲੱਗ ਉਹਨਾਂ ਨਾਲ।
ਠੀਕ ਹੈ ਜੀ। ਆਹ ਤੁਹਾਡਾ ਗਾਰਡਨ ਕਿ ਤੁਹਾਡਾ?
ਨਹੀਂ ਨਹੀਂ, ਇਹ ਉਹਨਾਂ ਮੁੰਡਿਆਂ ਦਾ।
ਤੁਹਾਡਾ ਅੱਛਾ ਜੀ। ਆਹਾ, ਅੱਛਾ ਦੋਵੇਂ ਤੁਹਾਡੇ ਆ ਜੀ।
ਇਸ ਤਾਂ ਬੈਂਟਾਂ ਤੇ ਹਾਂ ਜਰਮਨ ਕਤੂਰੇ ਲੈ ਕੇ ਆਏ ਬਾਈ।
ਕਿਹੜਾ ਪਿੰਡ ਆ ਬਾਈ?
ਆਪਣਾ ਪਿੰਡ ਸੂਰੇ ਵਾਲਾ ਪਿੰਡ ਹੈ ਜੀ।
ਸੂਰੇ ਵਾਲਾ ਜੀ, ਜ਼ਿਲ੍ਹਾ ਮੁਕਤਸਰ, ਬੁੜੀ ਦੇ ਨਾਲ।
ਹਾਂਜੀ, ਬੁੜੀ ਦੇ ਨਾਲ, ਬੁੜੀ ਦੇ
ਠੀਕ ਹੈ ਜੀ। ਕੀ ਰੇਟ ਆ ਬਾਈ ਇਹਨਾਂ ਦਾ ਜੀ?
ਬੈਂਟਮ ਦਾ ਜੀ।
ਹਾਂਜੀ, ਜੋੜਾ ਜੀ।
ਇਹ ਪਚਵੰਜਾ ਸੌ ਦਾ ਜੋੜਾ ਜੀ।
ਤੇ ਆਹ ਜੀ?
ਹਾਂਜੀ, ਇਹ ਜੀ ਮੇਲ ਦਾ ਦਾ ਬਾਰਾਂ ਹਜ਼ਾਰ ਹੈ ਜੀ, ਫੀਮੇਲ ਦਾ ਛੇ ਹਜ਼ਾਰ ਆ।
ਠੀਕ ਹੈ ਜੀ। ਕਿਹੜੀ ਨਸਲ ਆ ਗਈ ਇਹ?
ਇਹ ਜਰਮਨ ਸ਼ੈਫਟ ਹੈ ਜੀ।
ਜਰਮਨ ਜੀ।
ਹਾਂਜੀ,
ਨੰਬਰ ਬਾਈ ਕਿੰਨਾ ਬੋਲਦੇ ਜੀ?
ਨੰਬਰ ਹੈ ਨੜਿਨਵੇਂ ਇੱਕ ਬਵੰਜਾ ਜੀ ਉਣੰਜਾ ਤਿੰਨ
ਠੀਕ ਹੈ ਜੀ।
ਉਹ ਇੱਥੇ ਵੀ ਆ ਗਈ ਓਏ ਘੋੜੜ ਦੀ।
ਸੌ ਤੀਹ,
ਇੱਕ ਵਾਰੀ ਦੁਬਾਰਾ ਬੋਲ ਦਿਓ ਬਾਈ।
ਨੜਿਨਵੇਂ ਇੱਕ ਬਵੰਜਾ
ਠੀਕ ਹੈ ਜੀ।
ਸਾਨੂੰ ਦਵਾ ਦੋ।
ਉਣੰਜਾ ਤਿੰਨ ਸੌ ਤੀਹ।
ਠੀਕ ਹੈ ਬਾਈ, ਘਰੇ ਬੰਦਾ ਆ ਸਕਦਾ ਤੁਹਾਡੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਆਪਣੇ ਬਾਈ?
ਹਾਂਜੀ
ਕਿਹੜਾ ਪਿੰਡ ਆ ਬਾਈ?
ਵੀਰੇ, ਪਿੰਡ ਆਪਣਾ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੀਰੇ।
ਠੀਕ ਹੈ ਜੀ।
ਹਾਂਜੀ,
ਕੀ ਰੇਟ ਆ ਬਾਈ ਇਹਨਾਂ ਦਾ, ਕਿਹੜੀ ਨਸਲ ਆ ਇਹ?
ਇਹ ਵੀਰੇ ਟਰਕੀ ਹੈਗੀ ਇਹ।
ਠੀਕ ਹੈ ਜੀ।
ਹਾਂਜੀ, ਆਸੇ ਇੱਧਰ ਖੁੱਲੇ ਹੀ ਫਿਰਦੇ ਹੈਗੇ, ਉਦਾਂ ਦੇ ਇਹ ਸਾਰੇ।
ਠੀਕ ਹੈ ਜੀ।
ਹਾਂਜੀ,
ਕੀ ਰੇਟ ਆ ਬਾਈ ਇਹਨਾਂ ਦਾ ਜੀ?
ਰੇਟ ਕੋਈ ਗੱਲ ਨਹੀਂ ਵੀਰੇ, ਆਪਾਂ ਮੌਕੇ ਤੇ ਕਰ ਲਾਂਗੇ।
ਇਹ ਮੌਕੇ ਤੇ ਹੋ।
ਹਾਂਜੀ, ਰੇਟ ਮੌਕੇ ਤੇ ਕਰ ਲਾਂਗੇ ਵੀਰੇ।
ਟਰੈਕਟਰ ਮੰਡੀ ਹਰਦੀਪ ਬਰਾੜ। ਹਾਂਜੀ, ਹਰਦੀਪ ਬਰਾੜ।
ਇਹ ਵੀ ਵਾਈਟ ਕਲਰ ਦੇ ਟਰਕੀ ਹੈ ਵੀਰੇ, ਕੁਆਲਿਟੀ ਸੇਮ ਹੀ ਹੈ ਵੀਰੇ, ਕਲਰ ਦਾ ਫਰਕ ਆ ਗੱਲਾਂ।
ਆਹਾ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਆਹ ਬਾਈ ਅੱਗੇ ਕਬੂਤਰ?
ਇਹ ਉੱਡਣ ਵਾਲੇ ਆ ਵੀਰੇ, ਇੱਕ ਵਿੱਚ ਨਕਾਬਪੋਸ਼ ਦਾ ਫਿਰਦਾ ਵਿੱਚ ਉਹ ਵਾਲਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ, ਆਹ ਜੀ।
ਹਾਂਜੀ, ਇਹ ਨਕਾਬਪੋਸ਼ ਦਾ ਇੱਕ ਇੱਕ ਪੀਸ ਹੀ ਰਹਿ ਗਿਆ, ਫਿਰ ਇੱਧਰ ਕਰਤਾ ਵੀਰੇ।
ਠੀਕ ਹੈ ਜੀ।
ਹਾਂਜੀ
ਤੇ ਰੇਟ ਇਹਨਾਂ ਦਾ ਮੌਕੇ ਤੇ ਕਰਾਂਗੇ ਬਾਈ।
ਹਾਂ, ਰੇਟ ਵੀਰੇ ਸਾਰੇ ਜਾਨਵਰਾਂ ਆਪਾਂ ਮੌਕੇ ਤੇ ਕਰ ਲਾਂਗੇ।
ਤੇ ਆਹ ਕਿਹੜੇ ਆ ਗਏ ਬਾਈ?
ਇਹ ਇੰਡੀਅਨ ਫੈਂਟਲ ਲੱਕੇ ਆ ਵੀਰੇ।
ਠੀਕ ਹੈ ਜੀ।
ਹਾਂਜੀ,
ਤੇ ਆਹ ਅੱਗੇ ਬਾਈ?
ਇਹ ਵੀਰੇ ਮੁਰਗਿਆ ਜੈਪਨੀਜ਼ ਬੈਂਟਮ।
ਠੀਕ ਹੈ ਜੀ।
ਹਾਂਜੀ, ਪਿਆਰਾ ਇੱਕ ਹੀ।
ਆਹ ਬਾਈ ਕਿਹੜੀ ਆ ਗਈ?
ਇਹ ਪੈਸੇ ਕਹਿੰਦੇ ਨੇ ਜਿਹੜੇ ਕੁੱਤੀਆਂ ਜੀ ਇਹ।
ਠੀਕ ਹੈ ਜੀ।
ਹਾਂਜੀ,
ਪਿੰਡ ਬਾਈ ਦੁਬਾਰਾ ਦੱਸ ਦੇ ਆਪਦਾ,
ਪਿੰਡ ਵੀਰੇ ਮੇਰਾ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੀਰੇ।
ਨੰਬਰ ਬੋਲ ਦੇ ਬਾਈ।
ਨੰਬਰ ਵੀਰੇ ਆਪਣਾ ਹੈਗਾ ਪਚਾਨਵੇਂ ਜ਼ੀਰੋ ਸੋਲਾਂ ਅੱਸੀ ਚਾਰ ਸੌ ਅਠਾਰਾਂ ਵੀਰੇ।
ਠੀਕ ਹੈ ਜੀ। ਫੋਨ ਕਰਕੇ ਬੰਦਾ ਰੇਟ ਰੂਟ ਪੁੱਛ ਸਕਦਾ।
ਹਾਂਜੀ ਵੀਰੇ। ਹਾਂਜੀ ਵੀਰੇ, ਕੋਈ ਮਰਜ਼ੀ ਜਾਨਵਰ ਪੁੱਛ ਸਕਦੇ, ਤਾਂ ਹੁਣ ਥੋੜੇ ਹੀ ਰਹਿ ਗਏ, ਘਰੇ ਆ ਸਕਦੇ ਵੀਰੇ।
ਠੀਕ ਹੈ ਵੀ ਘਰੇ ਆ ਸਕਦਾ ਤੁਹਾਡੇ ਕੋਲ ਹੋਰ ਜਾਨਵਰ ਹੈਗੇ ਆ?
ਹਾਂਜੀ ਵੀਰੇ, ਜੇ ਹੋਰ ਵੀ ਜਾਨਵਰ ਹੈਗੇ, ਜੇ ਕਿਸੇ ਵੀਰ ਨੂੰ ਕੋਈ ਵੀ ਹੋਰ ਜਾਨਵਰ ਚਾਹੀਦੇ ਹੋਣ ਆਪਾਂ ਵੀਰੇ ਦੇ ਦਿਆਂਗੇ, ਤੇ ਡਿਲੀਵਰੀ ਆਪਣੀ ਵਾਪਸ ਵਾਲਾ ਵੀਰੇ।
ਠੀਕ ਹੈ, ਠੀਕ ਠੀਕ ਹੈ ਬਾਈ, ਧੰਨਵਾਦ।
ਹਾਂਜੀ ਵੀਰ ਜੀ, Thank you ਵੀਰ ਜੀ। ਓਕੇ।
ਆ ਜਾਓ ਭਰਾਵੋ, ਤੁਹਾਨੂੰ ਹੋਰ ਦਿਖਾਉਣੇ ਆ ਮੇਲਾ।
चलो आया उसे वो देखेंगे फिर यार चला।
ਚਲੋ ਆ ਜਾਓ। ਆਹੀ ਹੈ ਨਾ? ਹਾਂ ਹਾਂ, ਇਹ ਇਹੀ ਇਹੀ ਬਾਈ, ਠੀਕ ਇਹੀ।
ਨਿਕਲਿਆ।
ਆ ਜਾਓ ਭਰਾਵੋ, ਤੁਹਾਨੂੰ ਅੱਜ ਆਪਾਂ ਮੇਲਾ ਦਿਖਾਉਣੇ ਆ ਘੁੰਮ ਫਿਰ ਕੇ, ਘੋੜੀਆਂ ਦਾ ਮੇਲਾ। ਆਹ ਜਾਨਵਰ ਇੱਧਰ ਭਰਾਵੋ ਫੇਰ ਆ ਗਏ।
ਲੈ ਲਿਆ ਚਾਚਾ।
ਪੰਗਾ ਲੈ ਲਿਆ। ਦੇਖ ਸਕਦੇ ਹੋ ਭਰਾਵੋ, ਮਾਘੀ ਮੇਲਾ ਸ਼੍ਰੀ ਮੁਕਤਸਰ ਸਾਹਿਬ। ਬਾਈ ਕਿਹੜਾ ਪਿੰਡ ਆ ਜੀ ਆਪਣਾ? ਕਿਹੜਾ ਬਾਈ? ਕਰਾਈ ਵਾਲਾ ਬਾਈ, ਮਲੋਟ ਕੋਲੇ ਆ ਨਾ? ਨੰਬਰ ਬੋਲ ਦੇ ਬਾਈ ਆਪਣਾ ਜੀ।
ਤਿਰਾਸੀ ਛੇ ਸੌ ਦੋ ਸਤੱਤਰ ਤਿੰਨ ਸਤਾਨਵੇਂ, ਤਿਰਾਸੀ ਛੇ ਸੌ ਦੋ ਸਤੱਤਰ ਤਿੰਨ ਸਤਾਨਵੇਂ।
ਦੁਬਾਰਾ ਬੋਲ ਦੇ ਫਿਰ। ਠੀਕ ਹੈ। ਰੇਟ ਰੂਟ ਬਾਈ ਇਹਨਾਂ ਦਾ ਕੀ ਹੈ ਜੀ?
ਇਹ ਬਈ ਸਿਲਕੀ ਹੈ ਜੀ, ਚਾਰ ਹਜ਼ਾਰ ਦੀ ਜੋੜੀ ਹੈ ਬਈ।
ਚਾਰ ਹਜ਼ਾਰ ਦਾ ਜੀ। ਤੇ ਆਹ ਜੀ
ਹਾਂਜੀ, ਇਹ ਬਈ ਕਬੂਤਰ ਆ ਫੈਂਸੀ, ਲੱਕੇ ਹੋ ਗਏ, ਸਰਾਜੇ ਹੋ ਗਏ, ਉੱਡਣ ਵਾਲੇ ਆ।
ਇਹਨਾਂ ਦਾ ਕੀ ਰੇਟ ਆ ਬਾਈ?
ਇਹ ਬਈ ਅੱਠ ਸੌ ਦੀ ਜੋੜੀ ਆ, ਕੋਈ ਮਰਜੀ।
ਅੱਠ ਸੌ ਦਾ ਜੋੜਾ।
ਹਾਂਜੀ, ਹਾਂ ਹਾਂ ਮੌਕੇ।
ਮੌਕੇ ਤੇ ਮਾੜਾ ਮੋਟਾ ਹੋ ਜੂ ਬਾਈ।
ਹਾਂਜੀ, ਇਹ ਬੈਂਟਮ ਆ ਬਾਈ, ਜੈਪਨੀਜ਼ ਬੈਂਟਮ।
ਤੇ ਆਹ ਕਿਹੜੀ ਨਸਲ ਆ ਬਾਈ?
ਇਹ ਤਿੰਨ ਹਜ਼ਾਰ ਦੀ ਜੋੜੀ ਹੈ, ਤਿੰਨ ਹਜ਼ਾਰ ਪੱਚੀ ਸੌ ਦਾ।
ਇਹਨਾਂ ਦਾ ਕੀ ਰੇਟ? ਠੀਕ ਹੈ ਜੀ। ਤੇ ਅੱਗੇ ਜੀ?
ਇਹ ਟਰਕੀ ਆ ਜੀ।
ਠੀਕ ਹੈ ਜੀ।
ਹਾਂਜੀ, ਇਹਨੇ ਚਾਰ ਹਜ਼ਾਰ ਪੈਂਤੀ ਸੌ ਦੀ ਜੋੜੀ ਹੈ ਜੀ।
ਠੀਕ ਹੈ ਜੀ। ਪਿੰਡ ਕਰਾਈ ਵਾਲਾ।
ਹਾਂਜੀ, ਕਰਾਈ ਵਾਲਾ ਮਲੋਟ ਕੋਲੇ।
ਠੀਕ ਹੈ ਜੀ। ਤੇ ਨੰਬਰ ਬਾਈ ਦੁਬਾਰਾ ਬੋਲ ਦਿਓ।
ਤਿਰਾਸੀ ਛੇ ਸੌ ਦੋ ਸਤੱਤਰ ਤਿੰਨ ਸਤਾਨਵੇਂ।
ਠੀਕ ਆ ਬਾਈ, ਧੰਨਵਾਦ।
ਠੀਕ।
ਆਜੋ ਭਰਾਵੋ, ਤੁਹਾਨੂੰ ਸਾਰਾ ਮੇਲਾ ਦਿਖਾਉਣੇ ਅੱਜ ਆਪਾਂ। ਮੇਲਾ ਘੋੜੀਆਂ ਦਾ, ਮਾਘੀ ਦਾ ਮੇਲਾ ਬਹੁਤ ਭਾਰਾ ਲੱਗਦਾ ਇੱਥੇ, ਹਰੇਕ ਜਾਨਵਰ ਆਉਂਦਾ ਇੱਥੇ। ਦੇਖ ਸਕਦੇ ਹੋ ਭਰਾਵੋ, ਜਿਹੜਾ ਵੀਰ ਨਹੀਂ ਆਇਆ ਕਦੇ ਮੇਲੇ ਤੇ ਜਾਂ ਦੂਰ ਦੇ ਆ ਬੰਦੇ, ਤੁਸੀਂ ਦੇਖ ਸਕਦੇ ਹੋ, ਮੇਲਾ ਇੰਜੋਏ ਕਰ ਸਕਦੇ ਹੋ ਭਰਾਵੋ। ਨੰਬਰ ਸਾਰਿਆਂ ਦੇ ਵਿੱਚ ਆਈ ਜਾਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ ਜੀ? ਵਧੀਆ ਜੀ, ਵਧੀਆ।
ਹਾਂਜੀ।
ਆਪਣੀ ਹੈ ਜੀ ਘੋੜੀ?
ਹਾਂਜੀ ਹਾਂ, ਆਪਣੀ।
ਕਿਹੜਾ ਪਿੰਡ ਹੈ ਜੀ?
ਅਹ ਖੋਖਰਾ ਜੀ।
ਖੋਖਰ ਜੀ, ਜ਼ਿਲ੍ਹਾ ਮੁਕਤਸਰ ਜੀ।
ਹਾਂਜੀ ਹਾਂਜੀ, ਸ੍ਰੀ ਮੁਕਤਸਰ ਸਾਹਿਬ।
ਕੀ ਨਾਮ ਬਾਈ ਤੁਹਾਡਾ ਜੀ?
ਮੇਰਾ ਨਾਮ ਬਲਜੀਤ ਹੈ ਜੀ। ਬੱਗੇ ਖੋਖਰ ਦਾ,
ਠੀਕ
ਢਿੱਲੋਂ ਸਟੱਡ ਫਾਰਮ, ਬੱਗਾ ਖੋਖਰ।
ਬੱਗਾ ਠੀਕ ਹੈ ਜੀ। ਵਾਹ ਜਾਨਵਰ ਆ ਬਾਈ।
ਹਾਂਜੀ, ਆਏ ਆ ਜੀ ਜਾਨਵਰਾਂ ਉਹ ਸੇਲ ਹੋਏ, ਨੌਕਰੀ ਹੈ ਜੀ।
ਠੀਕ ਹੈ।
ਹੂੰ। ਦੋ ਦੋ ਦੰਦ ਬਸ਼ੇਰੀ ਹੈ ਜੀ।
ਆਦਾ ਬਾਈ ਨੰਬਰ ਬੋਲ ਦੇ ਜੀ। ਠੀਕ ਹੈ ਜੀ।
ਬੱਗੇ ਖੋਖਰ ਦਾ ਨੰਬਰ ਬੋਲ ਦੇਣਾ ਜੀ।
ਬੋਲ ਦਿਓ ਜੀ।
ਬਿਆਸੀ ਅੱਠ ਤੀਹ ਇੱਕੀ ਨੌ ਪੰਤਾਲੀ।
ਠੀਕ ਹੈ ਜੀ। ਬਿਆਸੀ ਅੱਠ ਤੀਹ ਇੱਕੀ ਨੌ ਪੰਤਾਲੀ, ਇਸ ਨੰਬਰ ਤੇ ਬੰਦਾ ਫੋਨ ਕਰ ਸਕਦਾ ਹੈਗਾ।
ਹਾਂਜੀ ਹਾਂ। ਹਾਂਜੀ ਹਾਂ, ਠੀਕ ਹੈ ਜੀ।
ਠੀਕ ਹੈ ਬਾਈ, ਧੰਨਵਾਦ।
ਮੇਰਾ ਨਾਮ ਬਲਜੀਤ ਹੈ ਜੀ।
ਠੀਕ ਹੈ ਜੀ, ਧੰਨਵਾਦ। ਉਹ ਬਿੱਲੀ ਆਹ ਦੇਖੋ ਬੰਦੇ ਆ ਜਿਹੜੇ ਦੂਰੋਂ ਦੂਰੋਂ। ਹਾਂ, ਕਿਹੜਾ ਪਿੰਡ ਆ ਬਾਈ?
ਹੀੜ ਆ ਪਿੱਛੇ ਆ ਹੀੜ ਹੀੜ
ਪਿੰਡ ਕਿਹੜਾ ਜੀ ਤੁਹਾਡਾ? ਰੇਟ ਨੰਬਰ ਬੋਲ ਦਿਓ ਜੀ।
ਉਹਦੇ ਲਾਣੇਦਾਰ ਮਗਰ ਹੀ ਆ ਇੱਕ ਘੋੜਾ।
ਕਿਹੜਾ ਨੰਬਰ ਬੋਲ ਦਿਓ ਜੀ ਆਪਣਾ।
ਨੜਿਨਵੇਂ ਇੱਕ ਸੌ ਇਕਤਾਲੀ ਵੀਹ ਵੀਹ ਸੱਤ ਸੌ ਚਾਰ।
ਠੀਕ ਹੈ ਜੀ। ਪਿੰਡ ਕਿਹੜਾ ਜੀ?
ਪਹੀੜ, ਲੁਧਿਆਣਾ।
ਜ਼ਿਲ੍ਹਾ ਜੀ? ਲੁਧਿਆਣਾ ਜੀ। ਠੀਕ ਆ ਬਾਈ, ਧੰਨਵਾਦ ਜੀ। ਨੰਬਰ ਭਰਾਵੋ ਤੁਹਾਨੂੰ ਬੋਲ ਦਿੱਤਾ ਹੈਗਾ। ਬਹੁਤ ਹਜੇ ਲੋਕੀ ਬਾਈ ਆਈ ਜਾਂਦੇ ਆ, ਬਹੁਤ ਲੋਕੀ ਹਜੇ ਆ ਰਹੇ ਨੇ ਇੱਥੇ। ਦੇਖ ਸਕਦੇ ਹੋ ਕਿੱਡੇ ਸੋਹਣੇ ਸੋਹਣੇ ਜਾਨਵਰ ਭਰਾਵੋ। ਰੇਟ ਜਿਹਨੇ ਪੁੱਛਣਾ ਭਰਾਵੋ ਫੋਨ ਤੇ ਪੁੱਛ ਲਿਓ, ਨੰਬਰ ਆਪਾਂ ਤੁਹਾਨੂੰ ਲੈ ਕੇ ਦੇ ਰਹੇ ਆ।
ਆ ਘੋੜੀਆਂ ਨਹੀਂ ਝਾਕ ਨੂੰ ਤੁਰਿਆ ਜਾਂਦਾ। ਆ ਵੇਖੋ ਅੱਗੇ ਘੋੜੇ।
ਸਿੱਧੂ ਸਟੱਡ ਫਾਰਮ, ਬਹੁਤ ਸੋਹਣੇ ਸੋਹਣੇ ਜਾਨਵਰ ਇੱਥੇ ਆ ਰਹੇ। ਨੰਬਰ ਹੈ ਜੀ ਵੀਰਾਂ ਦਾ ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਤਰਵੰਜਾ ਪਚਾਸੀ।